ਗੱਲਾਂ ਕਰ ਸਕਦੇ ਆਂ, ਉੱਥੇ ਬੈਠ ਸਕਦੇ ਆਂ, ਟੀਵੀ ਮੂਹਰੇ ਸੀਰੀਅਲ ਦੇਖ ਸਕਦੇ ਆਂ, ਲੇਕਿਨ ਅਸੀਂ ਪਰਮਾਤਮਾ ਦੇ ਨਾਲ ਸਾਡੇ ਬਹੁਤ ਔਖਾ। ਅਸੀਂ ਕਹਿੰਦੇ ਵੀ ਕਿਹੜੇ ਕਿਹੜੇ ਭਾਈ ਅਰਦਾਸ।
ਜਿਹੜਾ ਸੈਣੀ ਵੰਸ਼ ਹੈ, ਇਹ ਸ਼ੂਰ ਸੈਨ ਜੀ ਤੋਂ ਚੱਲਿਆ, ਮਥੁਰਾ ਦੇ ਰਾਜੇ ਸੀ। ਉਹਨਾਂ ਦਾ ਹੋਵੇ, ਸਾਨੂੰ ਯਾਦ ਰਹੇ ਤੇ ਅਸੀਂ ਆਪਣੇ ਕਰਮਾਂ ਨੂੰ ਵੀ ਕਮ ਸੇ ਕਮ ਉਸ ਲੈਵਲ ਦੇ ਉੱਤੇ ਲੈ ਕੇ ਚੱਲੀਏ। ਮੈਂ ਤਾਂ ਅੱਜ ਕਹਿੰਦਾ ਹੁੰਦਾ ਕਿ ਜੇ ਸਾਨੂੰ ਇੰਨਾ ਕੁ ਯਾਦ ਰਹਿ ਜਾਵੇ ਕਿ ਅਸੀਂ ਇਨਸਾਨ ਹੈ ਔਰ ਇਨਸਾਨ ਵਾਲੇ ਕਰਮ ਕਰਨੇ ਆ, ਤਾਂ ਇਹ ਵੀ ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਜੇ ਅਸੀਂ ਅਵਤਾਰ ਦੇ ਅੱਗੇ ਵੰਸ਼ਜ ਹਾਂ, ਫਿਰ ਸਾਡੀਆਂ ਜ਼ਿੰਮੇਵਾਰੀਆਂ ਹੋਰ ਵੱਧ ਜਾਂਦੀਆਂ। ਸਾਨੂੰ ਸਾਰਿਆਂ ਨੂੰ ਇਹ ਯਾਦ ਰੱਖਣਾ ਚਾਹੀਦਾ ਹੈ।
ਤੇ ਸਰਬੱਤ ਦੇ ਭਲੇ ਦੀ ਗੱਲ ਹੈ, ਕਿਉਂਕਿ ਸਰਬੰਸ ਦਾਨੀ ਦਾ ਜਿਹੜਾ ਜੀਵਨ ਸੀ, ਮੈਂ ਸਮਝਦਾ ਉਹਨਾਂ ਨੇ ਜੀਵਨ ਜਿਹੜਾ ਜੀਆ, ਉਹ ਜਿਹੜੀਆਂ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ, ਉਹ ਕੁਰਬਾਨੀਆਂ ਦੀ ਕਿਤੇ ਦੁਨੀਆ 'ਚ ਮਿਸਾਲ ਨਹੀਂ ਮਿਲ ਸਕਦੀ। ਤੇ ਉਹਨਾਂ ਕੁਰਬਾਨੀਆਂ ਤੋਂ ਸਿਰਫ ਅਸੀਂ ਪ੍ਰੇਰਣਾ ਹੀ ਲੈ ਸਕਦੇ ਹਾਂ ਕਿ ਇੱਕ ਦੂਜੇ ਦੀ ਦੁੱਖ ਸੁੱਖ 'ਚ ਬਾਂਹ ਜ਼ਰੂਰ ਫੜੀਏ, ਜਿੱਥੇ ਵੀ ਕਿਤੇ ਅਨਿਆਏ ਹੁੰਦਾ ਉਹਦੇ ਖਿਲਾਫ ਜ਼ਰੂਰ ਬੋਲੀਏ, ਆਪਣੇ ਭਾਈਚਾਰਕ ਸਾਂਝ ਨੂੰ ਬਣਾਈਏ ਤੇ ਸਭ ਸਮਾਜ ਦੇ ਭਲੇ ਦੀ ਗੱਲ ਕਰੀਏ। ਸੈਣੀ ਬਰਾਦਰੀ ਦੇ ਜਿੰਨੇ ਵੀ ਨੁਮਾਇੰਦੇ ਹੋਏ ਨੇ, ਆਪਣੀ ਮਿਹਨਤ ਸਦਕਾ ਉਹਨਾਂ ਨੇ ਆਪਣੇ ਜੀਵਨ ਨੂੰ ਜੀਆ ਔਰ ਮਿਹਨਤ ਸਦਕਾ ਹੀ ਅੱਗੇ ਤਰੱਕੀ ਕੀਤੀ ਆ ਔਰ ਮਿਹਨਤ ਸਦਕਾ ਹੀ ਉਹ ਸਿੱਖਿਆ ਲਵਾਂਗੇ ਭਾਈ, ਇਹ ਆਪਣੇ ਜੀਵਨ 'ਚ ਉੱਚ ਆਦਰਸ਼ ਸਥਾਪਿਤ ਕਰ ਸਕਦੇ ਆ। ਅੱਜ ਸਮਾਜ 'ਚ ਜਿਹੜੀਆਂ ਕੁਰੀਤੀਆਂ, ਖਾਸ ਤੌਰ ਤੇ ਮੈਂ ਪੰਜਾਬ ਦੀ ਗੱਲ ਕਰਾਂ, ਜਿਹੜਾ ਨਸ਼ੇ ਦਾ ਕੋਹੜ ਪੰਜਾਬ 'ਚ ਫੈਲਿਆ ਹੋਇਆ ਵਾ, ਇਹਨੂੰ ਆਪਣੇ ਘਰਾਂ ਤੋਂ ਦੂਰ ਕਰਨ ਦਾ ਯਤਨ ਕਰੀਏ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਇੱਕ ਉਜਵਲ ਦੇਸ਼ ਅਤੇ ਉਜਵਲ ਸਮਾਜ ਦਿੱਤਾ ਜਾ ਸਕੇ। ਸੋ ਅੱਜ ਦੇ ਇਸ ਦਿਨ ਦੀ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਪਰਮਪਿਤਾ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ।
ਜੀ ਸਰ।
ਸੈਣੀ ਵੰਸ਼ ਦੇ ਮੋਢੀ ਮਹਾਰਾਜ ਸ਼ੂਰ ਸੈਨ ਜੀ ਦੀ ਅੱਜ ਜਯੰਤੀ ਹੁਸ਼ਿਆਰਪੁਰ ਵਿਖੇ ਸੈਣੀ ਭਵਨ ਵਿੱਚ ਜਿਹੜੀ ਮਨਾਈ ਗਈ, ਸੈਣੀ ਜਾਗ੍ਰਿਤੀ ਮੰਚ ਪੰਜਾਬ ਦੀ ਸਮੁੱਚੀ ਟੀਮ ਵੱਲੋਂ ਅੱਜ ਮੈਂ ਆਪਣੇ ਵੱਲੋਂ, ਆਪਣੇ ਸਮੂਹ ਸਾਥੀਆਂ ਵੱਲੋਂ, ਸਮੂਹ ਸੈਣੀ ਬਰਾਦਰੀ ਤੇ ਸਮੂਹ ਸਮਾਜ ਨੂੰ ਇਸ ਦਿਨ ਦੀ ਬਹੁਤ ਬਹੁਤ ਲੱਖ ਲੱਖ ਮੁਬਾਰਕਬਾਦ ਦਿੰਦਾ ਵਾਂ। ਪਰਮਪਿਤਾ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਇਸੇ ਤਰ੍ਹਾਂ ਸੈਣੀ ਬਰਾਦਰੀ ਦੇ ਪਰਿਵਾਰ ਸਦੱਸਿਆਂ ਨੂੰ ਬਲ ਬਖਸ਼ੇ, ਇਮਾਨਦਾਰੀ ਬਖਸ਼ੇ, ਤਾਂ ਕਿ ਦੇਸ਼ ਕੌਮ ਦੀ ਸੇਵਾ ਵਾਸਤੇ ਹਮੇਸ਼ਾ ਉਹ ਤਤਪਰ ਰਹਿਣ ਅਤੇ ਮੈਂ ਆਪਣੀ ਮਿਹਨਤ ਸਦਕਾ ਆਪਣੀ ਕੁਲ ਦਾ ਨਾਮ ਰੋਸ਼ਨ ਕਰਨ। ਅੱਜ ਦਾ ਇਹ ਦਿਹਾੜਾ ਜਿਹੜਾ ਹੁਸ਼ਿਆਰਪੁਰ ਵਿਖੇ ਮਨਾਇਆ ਗਿਆ ਵਾ, ਇਸ ਸਮੂਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਲਗਭਗ ਸੈਣੀ ਬਰਾਦਰੀ ਦੇ ਪ੍ਰਮੁੱਖ ਸਦੱਸਿਆਂ ਨੇ ਭਾਗ ਲਿਆ ਵਾ ਔਰ ਇਸ ਨੂੰ ਅਗਲੇ ਸਾਲ ਹੋਰ ਵੱਡੇ ਪੱਧਰ ਤੇ ਮਨਾਵਾਂਗੇ। ਨਾਲ ਹੀ ਨਾਲ ਅੱਜ ਦੇ ਜਿਹੜੇ ਦਿਹਾੜੇ ਚੱਲ ਰਹੇ ਨੇ, ਖਾਸ ਤੌਰ ਤੇ ਜਿਹੜੇ ਸ਼ਹੀਦੀ ਦਿਹਾੜੇ ਗਿਣੇ ਗਏ ਨੇ, ਮਹਾਰਾਜ ਸਰਬੰਸ ਦਾਨੀ ਦਸ਼ਮੇਸ਼ ਪਿਤਾ ਦੇ ਸਮੂਹ ਪਰਿਵਾਰ ਦੇ ਜਿਹੜਾ ਸ਼ਹੀਦੀ ਦਿਹਾੜਾ ਇਹ ਚੱਲ ਰਿਹਾ, ਹਫਤਾ ਚੱਲ ਰਿਹਾ ਵਾ, ਇਸ ਦੇ ਵਿੱਚ ਸਾਨੂੰ ਪ੍ਰੇਰਨਾ ਲੈਣ ਦੀ ਵੀ ਲੋੜ ਆ, ਕਿਉਂਕਿ ਸਰਬੰਸਦਾਨੀ ਨੇ ਆਪਣੇ ਜੀਵਨ ਦੇ ਵਿੱਚ ਸਾਨੂੰ ਹਮੇਸ਼ਾ ਪ੍ਰੇਰਨਾ ਦਿੱਤੀ। ਉਹਨਾਂ ਨੇ ਆਪਣੇ ਕੌਤਕ ਰਚੇ, ਜਿਹੜੀ ਕਲਾਵਾਂ ਰਚੀਆਂ ਉਹਨਾਂ ਨੇ, ਉਸ ਕਲਾ ਦੁਆਰਾ ਉਹਨਾਂ ਨੇ ਦੱਸਿਆ ਕਿ ਸਮਾਜ ਨੂੰ ਕਿਹਨਾਂ ਆਦਰਸ਼ਾਂ ਤੇ ਚੱਲ ਕੇ ਸਮਾਜ ਦੀ ਸੇਵਾ ਵਾਲੇ ਪਾਸੇ ਨੂੰ ਵਧਣਾ ਚਾਹੀਦਾ ਵਾ। ਸੋ ਸਮਾਜ ਦੀ ਸੇਵਾ 'ਚ ਵਧੀਏ। ਸਮਾਜ ਦੀ ਸੇਵਾ ਤਦ ਹੀ ਹੋ ਸਕਦੀ ਜੇਕਰ ਅਸੀਂ ਆਪਣੇ ਆਚਰਣ ਨੂੰ ਉੱਚ ਰੱਖੀਏ। ਸਮਾਜ ਵਿੱਚ ਨਸ਼ੇ ਦਾ ਜਿਹੜਾ ਕੋਹੜ ਫੈਲ ਚੁੱਕਿਆ ਵਾ, ਆਪਸੀ ਭਾਈਚਾਰਕ ਸਾਂਝ ਦੀ ਜਿਹੜੀ ਕਮੀ ਹੋ ਚੁੱਕੀ ਆ, ਉਸ ਭਾਈਚਾਰਕ ਸਾਂਝ ਨੂੰ ਵੀ ਵਧਾਈਏ ਤੇ ਨਸ਼ੇ ਦੇ ਕੋਹੜ ਨੂੰ ਵੀ ਖਤਮ ਕਰੀਏ, ਭ੍ਰਸ਼ਟਾਚਾਰ ਦੇ ਦੀਮਕ ਨੂੰ ਖਤਮ ਕਰੀਏ, ਤਾਂ ਕਿ ਸਮਾਜ ਜਿਹੜਾ ਸਹੀ ਅਰਥਾਂ ਦੇ ਵਿੱਚ ਸਰਵੋੱਚ ਉੱਚ ਆਦਰਸ਼ਾਂ ਵਾਲਾ ਸਮਾਜ ਸਥਾਪਿਤ ਹੋ ਸਕੇ। ਸੋ ਇਹਨਾਂ ਦਿਹਾੜਿਆਂ ਦੇ ਵਿੱਚ ਮੈਂ ਆਪਣੇ ਵੱਲੋਂ ਸ਼ਰਧਾ ਸੁਮਨ ਵੀ ਭੇਟ ਕਰਦਾ, ਪਰਮਪਿਤਾ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਸਾਨੂੰ ਬਲ ਬਖਸ਼ੇ, ਦਸ਼ਮੇਸ਼ ਪਿਤਾ ਸਾਨੂੰ ਬਲ ਬਖਸ਼ਣ, ਤਾਂ ਕਿ ਅਸੀਂ ਆਪਣੇ ਜੀਵਨ ਦਾ ਉੱਚਾ ਆਚਰਣ ਕਰ ਸਕੀਏ, ਤਾਂ ਕਿ ਸਮਾਜ ਦੀ ਸੇਵਾ, ਦੇਸ਼ ਦੀ ਸੇਵਾ ਕਰ ਸਕੀਏ। ਸੋ ਸਭ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।